ਹਾਂਜੀ ਕਿਸਾਨ ਭਰਾਵੋ, ਤੁਹਾਡਾ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਨਾਲ ਲੱਗਦਾ ਬੈਲ ਦਾ ਬਟਨ ਜ਼ਰੂਰ ਦਬਾ ਲਓ ਜੀ, ਤਾਂ ਜੋ ਤੁਹਾਨੂੰ ਅਜਿਹੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਮੋਟਰਸਾਈਕਲ ਲੈ ਕੇ ਆਏ ਹਾਂ ਜੀ, ਵਿਕਾਊ ਆ। ਅੱਜ ਦੀ ਵੀਡੀਓ ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ ਤੋਂ ਬਣਾ ਰਹੇ ਹਾਂ। ਬਾਈ ਦਾ ਨਾਮ ਵੀਰੂ ਆ ਜੀ। ਸੋ ਵੀਰ ਕੋਲ ਇੱਕ ਮੋਟਰਸਾਈਕਲ ਵਿਕਾਊ ਆ Ct100 Bajaj company ਦਾ, ਜੋ ਤੁਹਾਡੇ ਸਾਹਮਣੇ ਆ। ਮੋਟਰਸਾਈਕਲ ਪੂਰਾ ਸਾਫ ਸੁਥਰਾ ਓਰੀਜਨਲ ਮੋਟਰਸਾਈਕਲ ਆ ਸਾਰਾ ਜੀ। ਇੰਜਨ ਗੇਅਰ ਸਭ ਕੁਛ ਓਕੇ ਆ। ਪਿਛਲਾ ਟਾਇਰ ਨਵਿਆਂ ਵਰਗਾ ਹੀ ਆ ਜੀ, ਜਮਾ ਨਿਊ ਆ। ਸੋ ਅਗਲਾ ਟਾਇਰ ਅੱਧਾ ਕੁ ਹੈਗਾ। ਬਾਕੀ ਤੁਸੀਂ ਆਪਣੀ ਪੂਰੀ ਤਸੱਲੀ ਕਰਕੇ ਮੋਟਰਸਾਈਕਲ ਦੀ, ਕਾਗਜ਼ ਪੱਤਰ ਦੀ ਖਰੀਦ ਸਕਦੇ ਹੋ ਜੀ, ਉਹ ਤੁਹਾਡਾ ਕੰਮ ਆ। ਸੋ ਵੀਰ ਕੋਲ ਇਹ 2018 ਮਾਡਲ ਆ, ਸਾਰਾ ਕਾਗਜ਼ ਪੱਤਰ ਬਾਈ ਦੇ ਨਾਮ ਆ ਤੇ ਬਾਈ ਦਾ ਨੰਬਰ ਲਗਾਤਾਰ ਸਕਰੀਨ ਦੇ ਉੱਪਰ ਚੱਲ ਰਿਹਾ। ਕਿਸੇ ਭਰਾ ਨੂੰ ਪਸੰਦ ਹੋਵੇ, ਤੁਸੀਂ ਉਹਨਾਂ ਨਾਲ ਕੰਟੈਕਟ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ, ਖਰੀਦ ਸਕਦੇ ਹੋ। ਵੀਰ ਨੇ ਇਸ ਮੋਟਰਸਾਈਕਲ ਦਾ ਮੁੱਲ 40,000 ਰੁਪਈਆ ਰੱਖਿਆ, ਬਾਕੀ ਮਾਣ ਤਾਣ ਜ਼ਰੂਰ ਕੀਤਾ ਜਾਊਗਾ। ਸੋ ਕਿਸੇ ਭਰਾ ਨੂੰ ਪਸੰਦ ਹੋਵੇ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਧੰਨਵਾਦ ਜੀ।